ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਕੀ ਹਾਲ ਚਾਲ ਹੈ? ਹੈਲੋ ਗਾਇਸ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਬੈਂਗਣ ਦਾ ਜਿਹੜਾ ਭੜਥਾ ਹੈ ਉਹ ਕਿਸ ਤਰ੍ਹਾਂ ਬਣਾਇਆ ਜਾਂਦਾ, ਤੇ ਅੱਜ ਆਪਾਂ ਤੁਹਾਨੂੰ ਬੈਂਗਣ ਦਾ ਭੜਥਾ ਬਣਾਉਣ ਦੀ ਜਾਚ ਸਿਖਾਵਾਂਗੇ ਜੀ। ਜਿਨ੍ਹਾਂ ਨੂੰ ਨਹੀਂ ਵੀ ਜਾਚ ਹੈਗੀ ਉਹ ਵੀ ਸਿੱਖਣ ਅੱਜ ਸਾਡੇ ਬੈਂਗਣ ਦੇ ਭੜਥੇ ਨੂੰ। ਤੇ ਪਹਿਲਾਂ ਆਪਾਂ ਹਾਂਜੀ ਤੇ ਆਪਾਂ ਪਹਿਲਾਂ ਇਹ ਬਤਾਊਆਂ ਨੂੰ ਗੈਸ ਦੇ ਉੱਪਰ ਪਕਾ ਲਿਆ। ਜਿਨ੍ਹਾਂ ਦੇ ਕੋਲ ਮਤਲਬ ਚੁੱਲ੍ਹੇ ਦੇ ਉੱਪਰ ਨਹੀਂ ਉਹ ਪਕਾ ਸਕਦੇ ਤੇ ਉਹ ਗੈਸ ਦੇ ਉੱਪਰ ਪਕਾ ਸਕਦੇ ਨੇ। ਆਪਾਂ ਇਸ ਤਰ੍ਹਾਂ ਗੈਸ ਦੇ ਉੱਪਰ ਪਕਾਇਆ ਇਹਨਾਂ ਨੂੰ ਪਹਿਲਾਂ। ਦੇਖੋ, ਆਹ ਆਪਾਂ ਪਕਾ ਕੇ ਰੱਖ ਲਏ ਆ। ਸਭ ਤੋਂ ਪਹਿਲਾਂ ਆਪਾਂ ਲਿਆ ਇਹ ਪਿਆਜ਼। ਪਿਆਜ਼ ਆਪਾਂ ਕੱਟ ਲਏ ਸੀਗੇ ਤੇ ਇਹਦੇ ਵਿੱਚ ਹੋਰ ਐਡ ਕਰਨੇ ਆਪਾਂ ਟਮਾਟਰ। ਟਮਾਟਰ ਵੀ ਆਪਾਂ ਗਾਇਸ ਪਹਿਲਾਂ ਕੱਟ ਕੇ ਰੱਖੇ ਹੋਏ ਸੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲੈਣੀਆਂ ਮਿਰਚਾਂ। ਮਿਰਚਾਂ ਆਪਾਂ ਧੋ ਕੇ ਗ੍ਰਾਈਂਡ ਕਰਾਂਗੇ ਤੇ ਆਓ ਆਪਾਂ ਇਹਨਾਂ ਨੂੰ ਵਾਸ਼ ਕਰਦੇ ਹਾਂ। ਚੰਗੀ ਤਰ੍ਹਾਂ ਵਾਸ਼ ਕਰਨਾ ਮਿਰਚਾਂ ਨੂੰ, ਇਹਨੂੰ ਧੋ ਲੈਣਾ ਤੁਸੀਂ ਪਹਿਲਾਂ ਚੰਗੀ ਤਰ੍ਹਾਂ। ਹਾਂਜੀ, ਮਿਰਚਾਂ ਆਪਾਂ ਵਾਸ਼ ਕਰ ਲਈਆਂ ਜੀ। ਤੇ ਹੁਣ ਆਪਾਂ ਪਾਉਣ ਲੱਗੇ ਹਾਂ ਵਿੱਚ ਤੇਲ। ਪਤੀਲੇ ਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਤੇਲ। ਤੇਲ ਇਹਦੇ ਵਿੱਚ ਖੁੱਲ੍ਹਾ ਚਾਹੀਦਾ ਹੁੰਦਾ ਵਾ, ਭੜਥੇ ਦੇ ਵਿੱਚ ਵੀ ਖੁੱਲ੍ਹਾ ਤੇਲ ਪਾਉਣਾ, ਫਿਰ ਤੁਹਾਡਾ ਭੜਥਾ ਇੰਨਾ ਵਧੀਆ ਬਣੇਗਾ, ਇੰਨਾ ਟੇਸਟ ਬਣੇਗਾ ਨਾ, ਇੰਨਾ ਯੰਮੀ ਬਣੇਗਾ ਕਿ ਤੁਸੀਂ ਉਂਗਲਾਂ ਚੱਟਦੇ ਰਹਿ ਰਹਿ ਜਾਓਗੇ। ਹਾਂਜੀ, ਇਹ ਆਪਣੇ ਬਤਾਊਂ ਹੋ ਗਿਆ, ਇਹਨਾਂ ਨੂੰ ਆਪਾਂ ਭੁੰਨ ਲਿਆ ਸੀ ਗੈਸ ਦੇ ਉੱਪਰ। ਵੇਖੋ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਇਹ ਵਿੱਚੋਂ ਪੋਲੇ ਪੈ ਚੁੱਕੇ ਆ, ਪਾਣੀ ਛੱਡ ਰਹੇ ਆ। ਹੁਣ ਆਪਾਂ ਇਹਨਾਂ ਨੂੰ ਵਾਸ਼ ਕਰਾਂਗੇ। ਤੇ ਆਓ ਵਾਸ਼ ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਆ। ਕਈ ਵਾਰ ਹੁੰਦਾ ਹੈ ਕਿ ਕਈਆਂ ਨੂੰ ਵਾਸ਼ ਕਰਨ ਦੀ ਜਾਚ ਨਹੀਂ ਹੁੰਦੀ। ਇਸ ਤਰ੍ਹਾਂ ਵਾਸ਼ ਕਰਨਾ ਵਾ, ਇਹਨੂੰ ਛਿਲਕੇ ਨੂੰ ਤੁਸੀਂ ਉਤਾਰ ਦੇਣਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਧੋਣਾ ਵਾ ਚੰਗੀ ਤਰ੍ਹਾਂ। ਇਹਦੇ ਉੱਪਰ ਕਾਲਾਪਨ ਜਿਹੜਾ ਬਿਲਕੁਲ ਲਾਹੁਣਾ ਵਾ, ਸੜਿਆ ਸੜਿਆ ਹੋਇਆ ਜਿਹੜਾ ਆਵੇ। ਹਾਂਜੀ ਜੀ, ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਨਾ ਤੁਸੀਂ। ਵੇਖੋ ਆਪਾਂ ਕਾਲਾਪਨ ਜਿਹੜਾ ਇਹਦੇ ਉੱਪਰ ਸਾਰਾ ਉਤਾਰ ਦਿੱਤਾ ਆ, ਜਿਹੜਾ ਜਲਿਆ ਹੋਇਆ ਸੀ। ਇਸ ਤਰ੍ਹਾਂ ਬਿਲਕੁਲ ਤੁਸੀਂ ਸਾਫ਼ ਕਰ ਲੈਣਾ, ਠੀਕ ਹੈ। ਇੱਧਰ ਬਿਲਕੁਲ ਆਪਣੇ ਧੁੱਪ ਕੇ ਰੈਡੀ ਹੋ ਚੁੱਕੇ ਆ। ਅੱਧੇ ਆਪਣੇ ਗਾਇਸ ਹੋ ਰਹੇ ਆ, ਉਹ ਗਰਮ ਹੋ ਰਹੇ ਆ, ਜਲਦੇ ਪਏ ਆ, ਤੇ ਅੱਧੇ ਆਪਾਂ ਇਹ ਧੋ ਕੇ ਰੱਖ ਲਏ ਆ। ਹੁਣ ਆਪਾਂ ਹਾਂਜੀ ਗਾਇਸ, ਇੱਧਰ ਆਪਣੇ ਬਤਾਊਂ ਜਿਹੜੇ ਆ ਭੁੱਜਦੇ ਪਏ ਆ ਗੈਸ ਉੱਪਰ, ਤੇ ਦੂਸਰੀ ਸਾਈਡ ਤੇ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਰਿਹਾ ਆ। ਜਦੋਂ ਉਹ ਤੇਲ ਸੇਕ ਛੱਡ ਜਾਏਗਾ, ਧੂੰਆਂ ਛੱਡ ਜਾਏਗਾ, ਫਿਰ ਆਪਾਂ ਉਹਦੇ ਵਿੱਚ ਪਿਆਜ਼ ਪਾਵਾਂਗੇ, ਠੀਕ ਹੈ। ਹਾਂਜੀ ਗਾਇਸ, ਇਹ ਮਿਰਚਾਂ ਆਪਾਂ ਜਿਹੜੀਆਂ ਧੋ ਲਈਆਂ ਸੀਗੀਆਂ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਇਹਨੂੰ ਆਪਾਂ ਗ੍ਰਾਈਂਡ ਕਰਾਂਗੇ।
ਹਾਂਜੀ, ਤੇ ਮਿਰਚਾਂ ਆਪਣੀਆਂ ਗ੍ਰਾਈਂਡ ਹੋ ਰਹੀਆਂ, ਮਿਰਚਾਂ ਆਪਣੀਆਂ ਗ੍ਰਾਈਂਡ ਹੋ ਚੁੱਕੀਆਂ। ਹਾਂਜੀ ਗਾਇਸ, ਤੇ ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਵਿੱਚ ਜੀਰਾ। ਹਾਂਜੀ ਗਾਇਸ, ਪਿਆਜ਼ ਇਹਦੇ ਵਿੱਚ ਬਿਲਕੁਲ ਤੁਸੀਂ ਖੁੱਲੇ ਪਾਣੇ ਆ ਭੜਥੇ ਦੇ ਵਿੱਚ, ਇਹਦੇ ਨਾਲ ਤੁਹਾਡਾ ਭੜਥਾ ਬਹੁਤ ਟੇਸਟ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਤੁਸੀਂ ਬਰਾਊਨ ਕਰਨਾ ਹੈ। ਬਰਾਊਨ ਕਰਕੇ ਨਾਲ ਹੀ ਵਿੱਚ ਤੁਸੀਂ ਇਹਦੇ ਮਿਰਚਾਂ ਐਡ ਕਰਨੀਆਂ। ਹਾਲੇ ਆਪਾਂ ਇਹਨੂੰ ਬਰਾਊਨ ਹੋਣ ਦੇ ਲਈ ਪਕਾਉਣਾ ਵਾ। ਆਪਣੇ ਵੇਖੋ ਥੋੜੇ ਜਿਹੇ ਪਿਆਜ਼ ਜਿਹੜੇ ਬਰਾਊਨ ਹੋ ਚੁੱਕੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ। ਹਾਂਜੀ, ਮਿਰਚ ਪਾਉਣ ਤੋਂ ਬਾਅਦ ਵਿੱਚ ਇਹ ਆ ਕਿ ਤੁਹਾਡੇ ਜਿਹੜੇ ਪਿਆਜ਼ ਆ ਨਾ ਜਿਹੜੇ, ਉਹ ਚੰਗੀ ਤਰ੍ਹਾਂ ਭੁੱਜ ਜਾਣਗੇ। ਤੇ ਹਾਂਜੀ ਗਾਇਸ, ਇਹਦੇ ਵਿੱਚ ਆਪਾਂ ਮਿਰਚਾਂ ਐਡ ਕਰ ਦਿੱਤੀਆਂ। ਮਿਰਚਾਂ ਵੀ ਆਪਣੀਆਂ ਜਿਹੜੀਆਂ ਚੰਗੀ ਤਰ੍ਹਾਂ ਜਦੋਂ ਭੁੱਜ ਜਾਣਗੀਆਂ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਹਾਂਜੀ ਗਾਇਸ, ਆਪਾਂ ਇਹਦੇ ਜਦੋਂ ਭੁੱਜਦੇ ਪਏ ਆਪਣੇ ਪਿਆਜ਼ ਤੇ ਮਿਰਚਾਂ, ਇਹਦੇ ਵਿੱਚ ਆਪਾਂ ਦੋ ਚਮਚ ਨਮਕ ਦੇ ਪਾਵਾਂਗੇ, ਜਿਹਦੇ ਨਾਲ ਤੁਹਾਡੇ ਜਿਹੜੇ ਪਿਆਜ਼ ਆ ਉਹ ਛੇਤੀ ਭੁੱਜ ਜਾਣਗੇ, ਪਾਣੀ ਛੱਡਣਗੇ ਜਲਦੀ ਤੇ ਛੇਤੀ ਭੁੱਜ ਜਾਣਗੇ। ਚੰਗੀ ਤਰ੍ਹਾਂ ਇਹਨੂੰ ਤੁਸੀਂ ਭੁੰਨਣਾ ਵਾ ਤੇ ਫਿਰ ਤੁਸੀਂ ਵਿੱਚ ਟਮਾਟਰ ਐਡ ਕਰਨੇ ਆ। ਹਾਂਜੀ ਗਾਇਸ, ਇਹ ਬੈਂਗਣ ਆਪਾਂ ਧੋ ਲਏ ਸੀ, ਵਾਸ਼ ਕਰ ਲਏ ਸੀ। ਇਹਦੇ ਉੱਪਰੋਂ ਆਪਾਂ ਹੁਣ ਆਪਾਂ ਇਹਦੇ ਵਿੱਚੋਂ ਬੀ ਕੱਢਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ, ਹੁਣ ਆਪਾਂ ਇਹਦੇ ਵਿੱਚੋਂ ਬੀ ਕੱਢਾਂਗੇ। ਬੀ ਤੁਸੀਂ ਕੱਢ ਦੇਣੇ ਆ ਕਿਉਂਕਿ ਬੀ ਸਾਡੇ ਸਿਹਤ ਦੇ ਲਈ ਚੰਗੇ ਨਹੀਂ ਹੁੰਦੇ। ਇਹਨੂੰ ਆਪਾਂ ਕੱਢ ਦੇਣਾ ਵਿੱਚ, ਇਸ ਤਰ੍ਹਾਂ ਕਰਕੇ ਤੁਸੀਂ ਕੱਢ ਲੈਣਾ ਬੀਆਂ ਨੂੰ। ਇਹਦੇ ਨਾਲ ਤੁਸੀਂ ਆਪਣੇ ਸਾਰੇ ਜਿਹੜੇ ਬੈਂਗਣ ਨੂੰ ਤੁਸੀਂ ਖੋਲ ਕੇ ਦੇਖਣਾ ਹੈ। ਤੁਹਾਨੂੰ ਪਤਾ ਗਰਮੀਆਂ ਦੇ ਮੌਸਮ ਦੇ ਵਿੱਚ ਸੁੰਡੇ ਜਿਹੜੇ ਆ ਕੀੜੇ ਪੈ ਸਕਦੇ ਆ, ਇਸ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਵੇਖ ਕੇ ਖੋਲ ਕੇ ਵੇਖਾਂਗੇ। ਹਾਂਜੀ, ਵੇਖੋ ਕਿੰਨੇ ਬੀ ਨਿਕਲਦੇ ਪਏ ਨੇ। ਬੀਆਂ ਨੂੰ ਤੁਸੀਂ ਚੰਗੀ ਤਰ੍ਹਾਂ ਕੱਢ ਦੇਣਾ ਵਿੱਚੋਂ। ਹਾਂਜੀ ਗਾਇਸ, ਹੁਣ ਵੇਖੋ ਆਪਣੇ ਪਿਆਜ਼ ਬਿਲਕੁਲ ਰੈਡੀ ਹੋ ਚੁੱਕੇ ਨੇ ਭੁੱਜ ਕੇ, ਤੇ ਨਾਲ ਮਿਰਚਾਂ ਵੀ ਆਪਣੀਆਂ ਭੁੱਜ ਚੁੱਕੀਆਂ ਨੇ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਤੁਸੀਂ ਖੁੱਲੇ ਪਾਣੇ ਆ ਕਿਉਂਕਿ ਟਮਾਟਰ ਦੇ ਨਾਲ ਜਿਹੜਾ ਟੇਸਟ ਹੈ ਤੁਹਾਡਾ ਭੜਥੇ ਦਾ ਬਹੁਤ ਵਧੀਆ ਆਉਣ ਵਾਲਾ ਵਾ। ਇਹਦੇ ਨਾਲ ਤੁਹਾਡੇ ਜਿਹੜੇ ਭੜਥਾ ਬਿਲਕੁਲ ਵਧੀਆ ਬਣੇਗਾ, ਚਟਪਟਾ ਬਣੇਗਾ ਤੇ ਸਪਾਈਸੀ ਬਣੇਗਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੱਜਣ ਦੇਣਾ ਵਾ ਵਿੱਚ।
ਹਾਂਜੀ ਗਾਇਸ, ਆਪਣੇ ਜਿਹੜੇ ਟਮਾਟਰ ਆ ਉਹ ਬਿਲਕੁਲ ਤਿਆਰ ਹੋ ਚੁੱਕੇ ਆ, ਪਿਆਜ਼ ਟਮਾਟਰ ਤਿਆਰ ਹੋ ਚੁੱਕੇ ਆ। ਹਾਂਜੀ ਗਾਇਸ, ਤੜਕਾ ਆਪਣਾ ਭੁੱਜ ਕੇ ਬਿਲਕੁਲ ਰੈਡੀ ਹੋ ਚੁੱਕਿਆ ਆ ਤੇ ਹੁਣ ਆਪਾਂ ਪਾਵਾਂਗੇ ਵਿੱਚ ਕਸੂਰੀ ਮੇਥੀ। ਇਹਦੇ ਨਾਲ ਵੀ ਤੁਹਾਡਾ ਟੇਸਟ ਬਹੁਤ ਵਧੀਆ ਆਵੇਗਾ ਸਬਜ਼ੀ ਦਾ, ਭੜਥੇ ਦੀ ਸਬਜ਼ੀ ਦਾ ਬਹੁਤ ਵਧੀਆ ਟੇਸਟ ਆਵੇਗਾ ਤੁਹਾਡਾ। ਹਾਂਜੀ, ਤੜਕਾ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ ਭੁੱਜ ਕੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਮਸਾਲੇ ਜਿਹੜੇ ਨਮਕ ਆਪਾਂ ਪਹਿਲਾਂ ਪਾ ਲਿਆ ਸੀਗਾ ਜਦੋਂ ਆਪਣੇ ਪਿਆਜ਼ ਭੁੱਜਦੇ ਪਏ ਸੀ, ਹੁਣ ਆਪਾਂ ਦੂਜੇ ਮਸਾਲਿਆਂ ਨੂੰ ਵਿੱਚ ਐਡ ਕਰਾਂਗੇ, ਨਮਕ ਨੂੰ ਆਪਾਂ ਨਹੀਂ ਐਡ। ਆਪਣਾ ਬਿਲਕੁਲ ਭੁੱਜ ਕੇ ਰੈਡੀ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ ਉਹ ਐਡ ਕਰਨੇ ਆ। ਸਭ ਤੋਂ ਪਹਿਲਾਂ ਅਸੀਂ ਲਈ ਵਿੱਚ ਦੇਗੀ ਮਿਰਚ ਅੱਧਾ ਚਮਚ, ਫਿਰ ਉਸ ਤੋਂ ਬਾਅਦ ਆਪਾਂ ਲਿਆ ਗਰਮ ਮਸਾਲਾ ਇੱਕ ਚਮਚ ਇਹਦੇ ਵਿੱਚ, ਤੇ ਬਾਅਦ ਵਿੱਚ ਆਪਾਂ ਬਾਅਦ ਵਿੱਚ ਇੱਕ ਚਮਚ ਆਪਾਂ ਲਿਆ ਹਲਦੀ ਦਾ, ਠੀਕ ਹੈ। ਤੇ ਨਮਕ ਆਪਾਂ ਪਹਿਲਾਂ ਪਾ ਚੁੱਕੇ ਹਾਂ ਗਾਇਸ, ਤੇ ਹੁਣ ਆਪਾਂ ਮਸਾਲਿਆਂ ਨੂੰ ਵਿੱਚ ਐਡ ਕਰਾਂਗੇ। ਤੇ ਹਾਂਜੀ, ਹੁਣ ਆਪਾਂ ਤੜਕੇ ਦੇ ਵਿੱਚ ਪਾ ਰਹੇ ਹਾਂ ਤੇ ਹੁਣ ਇਹਨੂੰ ਤੁਸੀਂ ਹਿਲਾਉਣਾ ਹੈ ਚੰਗੀ ਤਰ੍ਹਾਂ। ਇਹਦੇ ਵਿੱਚ ਵੀ ਤੁਹਾਡਾ ਪਾਣੀ ਨਹੀਂ ਹੋਣਾ ਚਾਹੀਦਾ, ਤੜਕੇ ਦੇ ਵਿੱਚ ਬਿਲਕੁਲ ਤੁਹਾਡਾ ਤੇਲ ਤੇਲ ਨਜ਼ਰ ਆਉਣਾ ਚਾਹੀਦਾ। ਹਾਂਜੀ ਗਾਇਸ, ਤੇ ਆਪਣੇ ਪਿਆਜ਼ ਦਾ ਤੜਕਾ ਜਿਹੜਾ ਬਿਲਕੁਲ ਭੁੱਜ ਕੇ ਰੈਡੀ ਹੋ ਚੁੱਕਿਆ ਆ ਭੜਥੇ ਦਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨੀ ਆ, ਉਹ ਹੈਗਾ ਆ ਆਪਣਾ ਮੀਟ ਮਸਾਲਾ, ਕਿਉਂਕਿ ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਵਾ। ਤੇ ਥੋੜਾ ਜਿਹਾ ਵਿੱਚ ਲੈਣਾ ਆਪਾਂ ਮੀਟ ਮਸਾਲਾ, ਬਿਲਕੁਲ ਅੱਧਾ ਕੁ ਚਮਚ। ਇਹਦੇ ਨਾਲ ਜਿਹੜਾ ਟੇਸਟ ਆ ਤੁਹਾਡਾ ਬਹੁਤ ਵਧੀਆ ਆਵੇਗਾ ਭੜਥੇ ਦੇ ਵਿੱਚ ਤੇ ਭੜਥਾ ਤੁਹਾਡਾ ਬਹੁਤ ਹੀ ਵਧੀਆ ਬਣੇਗਾ ਤੇ ਟੇਸਟ ਬਹੁਤ ਹੀ ਵਧੀਆ ਹੋਵੇਗਾ। ਹਾਂਜੀ, ਵੇਖੋ ਕਿੰਨਾ ਸੋਹਣਾ ਕਲਰ ਆਇਆ ਹੈ ਤੜਕੇ ਦੇ ਉੱਪਰ ਤੇ ਬਿਲਕੁਲ ਰੈਡੀ ਹੋ ਚੁੱਕਿਆ ਆਪਣਾ ਭੁੱਜ ਕੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ। ਤੇ ਹਾਂਜੀ ਗਾਇਸ, ਬੈਂਗਣ ਸਾਡੇ ਬਿਲਕੁਲ ਰੈਡੀ ਹੋ ਚੁੱਕੇ ਧੁੱਪ ਕੇ ਤੇ ਹੁਣ ਇਹਨੂੰ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮੈਸ਼ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਤੁਸੀਂ ਮਿਕਸ ਕਰ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਮੋਟਾਪਨ ਨਾ ਹੋਵੇ ਤੇ ਤੜਕੇ ਦੇ ਵਿੱਚ ਤੁਹਾਡੇ ਬਿਲਕੁਲ ਘੁਲ ਜਾਣ। ਤੜਕੇ ਦੇ ਵਿੱਚ ਪਾਵਾਂਗੇ ਭੜਥੇ ਨੂੰ। ਬੜਾ ਸਿੰਪਲ ਤਰੀਕਾ ਹੈ ਗਾਇਸ ਭੜਥਾ ਬਣਾਉਣਾ ਤੇ ਬਹੁਤ ਹੀ ਸਵਾਦ ਬਣਦਾ ਹੈ। ਗਰਮੀਆਂ ਦੇ ਦਿਨਾਂ ਦੇ ਵਿੱਚ ਇਹ ਵੈਸੇ ਵੀ ਠੰਡਾ ਹੁੰਦਾ। ਲਾਉਣਾ ਵਾ ਬੀ ਆਪਾਂ ਸਾਰੇ ਕੱਢ ਲਏ ਸੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਵਾ। ਵੇਖੋ ਕਿੰਨਾ ਸੋਹਣਾ ਕਲਰ ਆਇਆ ਆ ਤੇ ਕਿੰਨਾ ਯਮੀ ਲੱਗ ਰਿਹਾ ਆ ਤੇ ਕਿੰਨਾ ਸਪਾਈਸੀ ਲੱਗ ਰਿਹਾ।
ਹਾਂਜੀ, ਭੜਥਾ ਆਪਣਾ ਬਿਲਕੁਲ ਰੈਡੀ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਸੇਕ ਲਵਾਉਣਾ ਆ ਢੱਕ ਕੇ ਉੱਪਰੋਂ। ਹਾਂਜੀ ਗਾਇਸ, ਹੁਣ ਆਪਾਂ ਇਹਨੂੰ ਢੱਕ ਦੇਣਾ ਹੈ, ਬਿਲਕੁਲ ਇਹਨੂੰ ਸੇਕ ਲੱਗਣ ਦੇਣਾ ਤੁਸੀਂ। ਹਾਂਜੀ ਗਾਇਸ, ਤੇ ਭੜਥਾ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ। ਇਹਨੂੰ ਆਪਾਂ ਵੀਹ ਕੁ ਮਿੰਟ ਜਿਹੜਾ ਸੇਕ ਲਵਾਇਆ ਸੀ ਗੈਸ ਦੇ ਉੱਪਰ, ਹੁਣ ਆਪਣਾ ਭੜਥਾ ਜਿਹੜਾ ਤਿਆਰ ਹੋ ਚੁੱਕਿਆ, ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਹੈ। ਹਾਂਜੀ ਜੀ, ਵੇਖੋ ਭੜਥਾ ਸਾਡਾ ਬਿਲਕੁਲ ਰੈਡੀ ਹੋ ਚੁੱਕਿਆ ਬਣ ਕੇ ਤੇ ਕਿੰਨਾ ਵਧੀਆ ਇਹਦੇ ਦੇ ਉੱਤੇ ਫਲੇਵਰ ਆਇਆ ਆ ਤੇ ਬਹੁਤ ਹੀ ਯਮੀ ਤੇ ਟੇਸਟ ਬਣਿਆ ਆ। ਤੇ ਹਾਂਜੀ ਗਾਇਸ, ਇਦਾਂ ਦੀਆਂ ਵੀਡੀਓ ਲੈਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਕਰੋ ਤੇ ਸ਼ੇਅਰ ਕਰੋ।